ਦੇਖੋ, ਕੰਪੇਨ ਤਾਂ ਹਰ ਇੱਕ ਦਾ ਰਾਈਟ ਆ। ਇੱਥੇ ਮੈਨੂੰ ਇਹ ਲੱਗਦਾ ਕਿ ਕਿਉਂਕਿ ਜਿਸ ਤਰ੍ਹਾਂ ਦਾ ਹੁੰਗਾਰਾ ਸਾਨੂੰ ਮਿਲ ਰਿਹਾ, ਇੱਥੇ ਆਮ ਆਦਮੀ ਪਾਰਟੀ ਦਾ ਚੇਅਰਮੈਨ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਗੇ। ਪਰ ਇੱਕ ਅਸੀਂ ਅਪੀਲ ਜ਼ਰੂਰ ਇਸ ਮੌਕੇ ਜ਼ਰੂਰ ਕਰਦੇ ਹਾਂ ਕਿ ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਇਹ ਹੱਕ ਲੈ ਕੇ ਦਿੱਤਾ ਵੋਟ ਦਾ, ਇਹਦਾ ਸਹੀ ਇਸਤੇਮਾਲ ਕਰੀਏ। ਕੈਂਡੀਡੇਟ ਕੈਂਡੀਡੇਟ ਦੀ ਲਿਆਕਤ ਦੇਖੀਏ, ਕੈਂਡੀਡੇਟ ਦੇ ਕੰਮ ਦੇਖੀਏ, ਜਿਨ੍ਹਾਂ ਨੇ ਕੋਈ ਕੰਮ ਕੀਤੇ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਜੀ, ਤੁਹਾਡੀ ਨੇਕ ਕਮਾਈ
ਜਿਸਨੇ ਸੁੱਤੀ ਕੌਮ ਜਗਾਈ।
ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਮੰਤਰੀ punjab ਸਰਕਾਰ, ਵਿਧਾਇਕ ਬੰਗਾ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਐਲਾਨੇ ਗਏ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਨੂੰ ਨਾਲ ਲੈ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਤੇ ਫੁੱਲਮਾਲਾ ਭੇਟ ਕਰਨ ਤੋਂ ਬਾਅਦ ਅਸ਼ੀਰਵਾਦ ਲੈ ਕੇ ਉਮੀਦਵਾਰਾਂ ਲਈ ਕੰਪੇਨਿੰਗ ਸ਼ੁਰੂ ਕੀਤੀ, ਜਿੱਥੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਕਿਹਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਉਸ ਇੱਕ ਇੱਕ ਕੀਮਤੀ ਵੋਟ ਦਾ ਇਸਤੇਮਾਲ ਕਰਕੇ ਉਮੀਦਵਾਰਾਂ ਨੂੰ ਜਿਤਾਓ।
ਜੀ ਡਾਕਟਰ ਸਾਹਿਬ।
ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਦਲਿਤਾਂ ਦੇ ਮਸੀਹਾ, ਨਾਰੀ ਜਾਤੀ ਦੇ ਮੁਕਤੀਦਾਤਾ, ਉਹਨਾਂ ਦੇ ਅੱਜ ਪ੍ਰੀਨਿਰਵਾਣ ਦਿਵਸ ਮੌਕੇ ਤੇ ਜਿੱਥੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਜਿਹਦੀ ਬਦੌਲਤ ਅੱਜ ਦੇਸ਼ ਜਿਹੜਾ ਆ ਡੈਮੋਕ੍ਰੈਟਿਕ ਜਿਹੜੇ ਰਾਈਟਸ ਜਾਂ ਫੰਡਾਮੈਂਟਲ ਰਾਈਟਸ ਜਿਹੜੇ ਲੋਕਾਂ ਨੂੰ ਮਿਲ ਰਹੇ ਆ, ਮੈਂ ਸਮਝਦਾ ਇਹ ਉਹਨਾਂ ਦੀਆਂ ਕੁਰਬਾਨੀਆਂ ਸੀ, ਸਖਤ ਮਿਹਨਤ ਸੀ, ਜਿਹਦੇ ਜਿਹੜਾ ਉਹਨਾਂ ਨੇ ਸਖਤ ਮਿਹਨਤ ਕਰਕੇ ਆਮ ਲੋਕਾਂ ਨੂੰ, ਗਰੀਬਾਂ ਨੂੰ, ਦਬੇ ਕੁਚਲੇ ਲੋਕਾਂ ਨੂੰ ਜਿਹੜੇ ਹੱਕ ਲੈ ਕੇ ਦਿੱਤੇ ਔਰ ਉਹਨਾਂ ਦੇ ਕਰਕੇ ਹੀ ਅੱਜ ਦੇਸ਼ ਦੇ ਅੰਦਰ ਜਿਹੜਾ ਜਿਸ ਤਰ੍ਹਾਂ ਦਾ ਵੀ ਮਾਹੌਲ ਹੈ, ਜਿਸ ਤਰ੍ਹਾਂ ਅੱਜ ਪੰਚਾਇਤ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵੋਟਾਂ ਹੋ ਰਹੀਆਂ, ਅੱਜ ਜੇਕਰ ਸਾਡੀਆਂ ਭੈਣਾਂ ਸਾਡੀਆਂ ਉਹ ਇਲੈਕਸ਼ਨ ਲੜ ਰਹੀਆਂ ਆਜ਼ਾਦੀ ਦੇ ਨਾਲ, ਇਹਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਬਹੁਤ ਵੱਡਾ ਰੋਲ ਰਿਹਾ। ਸੋ ਮੈਂ ਸਮਝਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਹੀ ਦੇਸ਼ ਦੇ ਅੰਦਰ ਹਰ ਇਨਸਾਨ ਜਿਸ ਨੂੰ ਵੋਟ ਦਾ ਹੱਕ ਮਿਲਿਆ, ਜਿਹੜਾ ਅੱਜ ਕੋਈ ਵੀ ਆਦਮੀ ਇਸ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣ ਸਕਦਾ, ਇਸ ਦੇਸ਼ ਦਾ ਪ੍ਰੈਜ਼ੀਡੈਂਟ ਬਣ ਸਕਦਾ, ਇਸ ਦੇਸ਼ ਦੇ ਅੰਦਰ ਕੋਈ ਸੀਐਮ ਬਣ ਸਕਦਾ, ਉਹ 'ਚ ਕਿਸੇ ਦੀ ਮਨਾਹੀ, ਕਿਉਂਕਿ ਉਹਨਾਂ ਨੇ ਜਿਹੜਾ ਵੋਟ ਦਾ ਬਰਾਬਰ ਦਾ ਹੱਕ ਲੈ ਕੇ ਦਿੱਤਾ। ਉਹ ਅੱਜ ਇਸ ਮੌਕੇ ਤੇ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਅੱਜ ਵੋਟਾਂ ਪੈ ਰਹੀਆਂ। ਸੋ ਮੈਂ ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੀ ਸਖਤ ਮਿਹਨਤ ਦੇ ਅਸੀਂ ਤੁਹਾਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ ਔਰ ਅਸੀਂ ਇਹ ਅਪੀਲ ਕਰਦੇ ਹਾਂ ਕਿ ਜੋ ਹੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਲੈ ਕੇ ਦਿੱਤੇ ਆ, ਉਹਨਾਂ ਦੀ ਪੂਰਤੀ ਲਈ ਸਰਕਾਰਾਂ ਨੂੰ ਵੀ ਪੂਰਾ ਕੰਮ ਕਰਨਾ ਚਾਹੀਦਾ ਤਾਂ ਕਿ ਉਹਨਾਂ ਦੀ ਸੋਚ ਤੇ ਪਹਿਰਾ ਦਿੱਤਾ ਜਾ ਸਕੇ। ਇੱਕ ਵਾਰ ਫਿਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੂੰ ਸ਼ਰਧਾ ਦੇ ਭੇਂਟ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਅੱਜ ਇਲੈਕਸ਼ਨ ਕੰਪੇਨ ਸ਼ੁਰੂ ਕੀਤੀ ਹੈ, ਕੀ ਲੱਗਦਾ, ਕਿਹੋ ਜਿਹੀ ਇਹ ਕੰਪੇਨ ਰਹੇਗੀ ਔਰ ਰਿਜ਼ਲਟ ਆਊਗਾ?
ਦੇਖੋ, ਕੰਪੇਨ ਤਾਂ ਹਰ ਇੱਕ ਦਾ ਰਾਈਟ ਆ। ਇੱਥੇ ਮੈਨੂੰ ਇਹ ਲੱਗਦਾ ਕਿ ਕਿਉਂਕਿ ਜਿਸ ਤਰ੍ਹਾਂ ਦਾ ਹੁੰਗਾਰਾ ਸਾਨੂੰ ਮਿਲ ਰਿਹਾ, ਇੱਥੇ ਆਮ ਆਦਮੀ ਪਾਰਟੀ ਦਾ ਚੇਅਰਮੈਨ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਗੇ। ਪਰ ਇੱਕ ਅਸੀਂ ਅਪੀਲ ਵੀ ਇਸ ਮੌਕੇ ਤੇ ਜ਼ਰੂਰ ਕਰਦੇ ਹਾਂ ਕਿ ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਇਹ ਹੱਕ ਲੈ ਕੇ ਦਿੱਤਾ ਵੋਟ ਦਾ, ਇਹਦਾ ਸਹੀ ਇਸਤੇਮਾਲ ਕਰੀਏ। ਕੈਂਡੀਡੇਟ ਕੈਂਡੀਡੇਟ ਦੀ ਲਿਆਕਤ ਦੇਖੀਏ, ਕੈਂਡੀਡੇਟ ਦੇ ਕੰਮ ਦੇਖੀਏ, ਜਿਨ੍ਹਾਂ ਨੇ ਕੋਈ ਕੰਮ ਕੀਤੇ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ। ਮੈਂ ਔਰ ਦੂਸਰੀ ਗੱਲ ਇਹ ਹੈ ਕਿ ਸਾਨੂੰ ਇਹ ਇਲੈਕਸ਼ਨਾਂ ਦੇ ਵਿੱਚ ਸ਼ਾਂਤੀਪੂਰਵਕ, ਕਿਸੇ ਦੀ ਕੋਈ ਨਿੱਜੀ ਦੁਸ਼ਮਣੀ ਨਹੀਂ, ਇਹ ਵਿਚਾਰਾਂ ਦੀ ਲੜਾਈ ਹੈ। ਸਾਨੂੰ ਵਿਚਾਰਾਂ ਦੀ ਲੜਾਈ ਸ਼ਾਂਤੀਪੂਰਵਕ ਲੜਨੀ ਚਾਹੀਦੀ ਹੈ। ਇਹਦੀ ਮੈਂ ਜ਼ਰੂਰ ਸਾਰਿਆਂ ਨੂੰ ਅਪੀਲ ਕਰਦਾ।
ਹਾਂਜੀ, ਹਾਂਜੀ, ਅਹ ਖੜੇ ਜੀ।
ਆ ਜਾਓ ਇੱਥੇ, ਆ ਜਾਓ,
ਇੱਕ ਇੱਕ ਮਿੰਟ।
ਆ ਜਾਓ, ਬਾਕੀ ਸਾਰੇ ਆ ਜਾਓ ਜੀ।
ਕੈਂਡੀਡੇਟ, ਇੱਕ ਇੱਕ ਕੈਂਡੀਡੇਟ ਖੜ ਕੇ ਨਾ, ਕੋਈ ਰਹਿ ਨਾ ਜਾਵੇ ਜੀ। ਕੈਂਡੀਡੇਟ ਸਾਰੇ ਸਾਰੇ ਕੈਂਡੀਡੇਟ
ਤੁਸੀਂ ਉੱਪਰ ਭੇਜ ਦਿਓ ਜੀ ਮੈਡਮ ਨੂੰ। ਤੁਸੀਂ ਆ ਜਾਓ ਬਾਕੀ ਇੱਧਰ ਆ ਜਾਓ।
ਉੱਪਰ ਇੱਧਰ ਆ ਜਾਓ। ਦੇਖਿਓ ਮੈਡਮ, ਤਾਂ ਦੇਖਿਓ ਜੀ। ਠੀਕ ਹੈ ਜੀ।
ਸਰਦਾਰ ਭਾਜੀ, ਇਹ ਆ ਇੱਕ ਵੀ ਆ ਗਏ, ਇੱਧਰ ਇੱਧਰ ਆਇਓ ਜੀ।
ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਜੀ ਤੁਹਾਡੀ ਨੇਕ ਕਮਾਈ,
ਜਿਸਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਜੀ ਤੁਹਾਡੀ ਨੇਕ ਕਮਾਈ,
ਜਿਸਨੇ ਸੁੱਤੀ ਕੌਮ ਜਗਾਈ।
ਜੈ ਭੀਮ, ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ, ਜੈ ਭਾਰਤ।
ਕਿਹਨਾਂ ਲਾਇਆ?